Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਨਿਧਾਨ ਸਿੰਘ ਜੀ, ਲੰਗਰ ਸਾਹਿਬ ਵਾਲੇ ਜੀਵਨ ਭਾਗ 7। ਗੁਰਸੇਵਾ ਦੀ ਇੱਕ ਝਾਕੀ। ਗਰਮੀ ਦੇ ਦਿਨ ਸ਼ਾਮ ਦਾ ਵੇਲਾ ਸੀ। ਸੂਰਜ ਭਗਵਾਨ ਪੱਛਮ ਵਿੱਚ ਜਾ ਚੁੱਕਾ ਸੀ। ਉਸ ਦੀਆਂ ਸੁਨਹਿਰੀ ਕਿਰਨਾਂ ਹਰਿਮੰਦਰ ਸਾਹਿਬ ਦੇ ਸੁਨਹਿਰੀ ਗੁੰਬਦ ਨੂੰ ਅੰਤਮ ਡੰਡੌਤ ਕਰਦੀਆਂ ਨਿਢਾਲ ਹੁੰਦੀਆਂ ਜਾ ਰਹੀਆਂ ਸਨ। ਕਿਆ ਸੁਹਾਵਣਾ ਸਮਾਂ ਹੈ! ਸੁਰੀਲੀ ਆਵਾਜ਼ ਵਿੱਚ ਸ੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਦੀ ਧੁਨੀ ਮਨਾਂ ਨੂੰ ਅਨੋਖੇ ਵਿਸਮਾਦ ਵਿੱਚ ਲਿਜਾ ਰਹੀ ਸੀ। ਸੰਗਤਾਂ ਇਕਾਗਰ ਹੋਣ ਲੱਗ ਪਈਆਂ, ਵਧੇਰੇ ਇਕੱਤਰ ਹੋਣ ਲੱਗ ਪਈਆਂ। ਉਸ ਅਕਾਲ ਪੁਰਖ ਵਾਹਿਗੁਰੂ ਦੇ ਰੰਗ ਵਿੱਚ ਗੜੂੰਦ ਹੋਣ ਲੱਗ ਪਈਆਂ। ਗਰਮੀ ਵੀ ਬਹੁਤ ਸੀ, ਪਰ ਕਿਸੇ ਸੱਚੇ ਆਸ਼ਿਕ ਨੇ ਆਪਣੇ ਪ੍ਰੀਤਮ ਦੇ ਪ੍ਰੇਮੀਆਂ ਲਈ ਨਿਰਮਲ ਜਲ ਦੇ ਛੱਟੇ ਮਾਰ ਜ਼ਮੀਨ ਸ਼ੀਤਲ ਕਰ ਰੱਖੀ ਸੀ। ਮਾਨੋ ਉਹ ਆਪਣੇ ਮਾਹੀ ਨੂੰ ਪ੍ਰਸੰਨ ਕਰਨ ਲਈ ਉਹਨਾਂ ਦੇ ਭਗਤਾਂ ਨਾਲ ਦਿਲੀ ਪਿਆਰ ਰੱਖਦਾ ਹੋਵੇ। ਫਿਰ ਵੀ ਜੇਠ ਹਾੜ੍ਹ ਦੀਆਂ ਗਰਮੀਆਂ ਅੱਗੇ ਕੀ ਚਾਰਾ। ਸੋ ਪ੍ਰੀਤਮ ਦੇ ਪਿਆਰੇ ਨੇ ਇੱਕ ਵੱਡਾ ਪੱਖਾ ਫੜ ਜ਼ੋਰ ਨਾਲ ਚੱਲਣਾ ਆਰੰਭ ਕੀਤਾ। ਠੰਡੀ ਠੰਡੀ ਹਵਾ ਨਾਲ ਸਰੋਤੇ ਹੋਰ ਵੀ ਵਿਸਮਾਦ ਨੂੰ ਜਾਣ ਲੱਗੇ। ਪਰ ਉਹ ਪ੍ਰੀਤਮ ਦਾ ਪਿਆਰਾ ਕੌਣ ਸੀ ਜੋ ਆਪਣੀ ਗਰਮੀ ਮਹਿਸੂਸ ਨਾ ਕਰਦਾ ਹੋਇਆ ਦੂਜਿਆਂ ਨੂੰ ਸੁੱਖ ਪਹੁੰਚਾਉਣ ਵਿੱਚ ਆਪਣਾ ਜੀਵਨ ਸਮਝਦਾ ਸੀ। ਚਿਹਰਾ ਲਾਲ ਸੂਹਾ, ਬੜਾ ਗੰਭੀਰ। ਉਸਦੇ ਨੈਣ ਅੱਧ ਮੀਟੇ ਬਰਸਾਤ ਦੀ ਸਵੇਰ ਵਾਂਗੂ ਸੇਜਲ ਸਨ। ਸਰੀਰਕ ਤੌਰ 'ਤੇ ਵੀ ਬੜਾ ਤਿਆਰ ਬਰ ਤਿਆਰ ਤੇ ਚੜ੍ਹਦੀ ਅਵਸਥਾ। ਉਸ ਦਾ ਨੂਰੀ ਢਲਕਦਾ ਮੱਥਾ ਬੜਾ ਭੋਲਾ ਤੇ ਹਰ ਮਨ ਪਿਆਰਾ ਲੱਗਦਾ ਸੀ। ਚਿੱਤ ਇਉਂ ਲੋਚਦਾ ਸੀ ਜੋ ਇਸ ਦੇ ਮਸਤਕ ਨੂੰ ਦੇਖ ਮਨ ਦੀ ਤ੍ਰਿਖਾ ਨਿਵਰਤ ਕਰਦੇ ਰਹੀਏ, ਪਰੰਤੂ ਹੁਕਮ ਦੇ ਬੱਧੇ ਨੇ ਮੁਖ ਦੂਜੇ ਬੰਨੇ ਮੋੜਿਆ ਤੇ ਪਿੱਛੇ ਬੈਠਿਆਂ ਦੇ ਹਿਰਦਿਆਂ ਨੂੰ ਸ਼ਾਂਤ ਕਰਨ ਲਈ ਹੁਲਾਰਾ ਮਾਰਿਆ। Singh ਸਾਹਿਬ ਜੀ ਦੇ ਪਾਠ ਦੀ ਸਮਾਪਤੀ ਕੀਤੀ ਤੇ ਤੂੰ ਠਾਕੁਰ ਤੁਮ ਪੈ ਅਰਦਾਸ ਪੌੜੀਆਂ ਪੜ੍ਹਦਿਆਂ ਹੀ ਸਾਰੀ ਸੰਗਤ ਸਾਵਧਾਨ ਹੋ ਗਈ। Singh ਸਾਹਿਬ ਜੀ ਨੇ ਅਰਦਾਸਾ ਆਰੰਭਿਆ। ਬੜੀ ਮਿੱਠੀ ਤੇ ਸਨਿਮਰ ਬੇਨਤੀ ਵਿੱਚ ਹਰ ਹਿਰਦਾ ਪਸੀਜ ਰਿਹਾ ਸੀ। ਬਾਬਾ ਜੀ ਗਲ ਵਿੱਚ ਪੱਲਾ ਪਾ ਸੰਗਤਾਂ ਦੇ ਪਿੱਛੇ ਪਿੱਛੇ ਮਗਨਤਾ ਵਿੱਚ ਅਸਥਿਤ ਖੜ੍ਹੇ ਸਨ।
ਅਰਦਾਸੇ ਤੇ ਸ਼ਬਦ kirtan ਦੀ ਸਮਾਪਤੀ ਤੇ ਚੌਕੀ ਦੀ ਤਿਆਰੀ ਹੋਈ। ਸਾਰੀ ਸੰਗਤ ਚਲੀ ਗਈ। ਬਾਕੀ ਨਿਤਨੇਮੀ ਗੁਰਮੁਖਾਂ ਨੇ ਮਿੱਠੀ ਮਿੱਠੀ ਸੁਰ ਵਿੱਚ ਸ਼ਬਦ ਅਲਾਪਣੇ ਸ਼ੁਰੂ ਕੀਤੇ। ਬਾਬਾ ਜੀ ਅੱਗੇ ਅੱਗੇ ਮਸ਼ਾਲ ਫੜੀ ਸ਼ਬਦ ਪੜ੍ਹਦੇ ਜਾ ਰਹੇ ਸਨ। ਉਹਨਾਂ ਦੀ ਅਮਰ ਆਤਮਾ, ਜਿਹੜੀ ਸ੍ਰੀ ਅਕਾਲ ਪੁਰਖ ਜੀ ਦੇ ਚਰਨਾਂ ਵਿੱਚ ਲੀਨ ਹੋ ਚੁੱਕੀ ਸੀ, ਅੰਦਰੋਂ ਅੰਦਰ ਹੀ ਇਹ ਆਕਾਸ਼ੀ ਸੁਨੇਹਾ ਅਨੁਭਵ ਕਰ ਰਹੀ ਸੀ ਜੋ ਉਹ ਸਮਾਂ ਦੂਰ ਨਹੀਂ ਜਦੋਂ ਕਿ ਪ੍ਰੀਤਮ ਦੇ ਇਸ ਭਗਤ ਦੇ ਹੱਥ ਵਿੱਚ ਉਹ ਸ਼ਮਾ, ਉਹ ਬੱਤੀ ਆਵੇਗੀ, ਜਿਸ ਦੀ ਜੋਤ ਸਦਕਾ ਇਹ ਆਪ ਹੀ ਨਹੀਂ ਸਗੋਂ ਦਾਤਾਰ ਪ੍ਰੀਤਮ ਜੀ ਦਾ ਇਹ ਪਾਵਨ ਸਥਾਨ ਦੁਨੀਆ ਦੇ ਕੋਨੇ-ਕੋਨੇ ਤੱਕ ਉਜਲਾ ਤੇ ਉੱਘਾ ਹੋਵੇਗਾ। ਅੰਤ ਇਸੇ ਤਰ੍ਹਾਂ ਸ਼ਬਦ ਪੜ੍ਹਦਿਆਂ ਚੌਕੀ ਦੀ ਸਮਾਪਤੀ ਹੋਈ। ਅਰਦਾਸਾਂ ਸੋਧਣ ਤੇ ਸਾਰੀ ਸੰਗਤ ਹੁਣ ਉੱਥੇ ਕੇਵਲ ਹਨੇਰਾ ਹੀ ਸ਼ੇਸ਼ ਸੀ। ਸਾਰੀਆਂ ਲਾਲਟੈਨਾਂ ਤੇ ਬੱਤੀਆਂ ਬੁਝਾ ਦਿੱਤੀਆਂ ਗਈਆਂ ਸਨ। ਹੱਥ ਤੇ ਹੱਥ ਮਾਰਿਆਂ ਨਹੀਂ ਸੀ ਸੁੱਝਦਾ। ਮੇਰੇ ਬਾਬਾ ਜੀ ਆਪਣੇ ਆਸਣ ਨੂੰ, ਜਿੱਥੇ ਕਿ ਉਹ ਸਾਰਾ ਦਿਨ ਠੰਡੇ ਜਲ ਦੀ ਸੇਵਾ ਕਰਦੇ ਸਨ, ਤੁਰ ਪਏ ਤੇ ਉੱਥੇ ਜਾ ਕੇ ਕਿਸੇ ਗੰਭੀਰ ਸੋਚ ਵਿੱਚ ਖੜ੍ਹੇ ਹੋ ਗਏ। ਹਰ ਪਾਸੇ ਚੁੱਪ-ਚਾਪ ਹੈ। ਸਾਰੀ ਸ੍ਰਿਸ਼ਟੀ ਅਨੇਕ ਪ੍ਰਕਾਰ ਦੇ ਪਦਾਰਥ ਪਾਨ ਕਰ ਦਿਨ ਦਾ ਥਕੇਵਾਂ ਲਾਹੁਣ ਲਈ ਰਾਤ ਰਾਣੀ ਦੀ ਗੋਦ ਵਿੱਚ ਮਿੱਠੀ ਤੇ ਗੂੜ੍ਹੀ ਨੀਂਦ ਦੇ ਹੁਲਾਰੇ ਲੈ ਰਹੀ ਹੈ। ਪਰ ਆਪ ਜੀ ਨੂੰ ਨੀਂਦ ਕਿੱਥੇ? ਦਿਲ ਬਹਿਬਲ ਹੈ ਆਪਣੇ ਪ੍ਰੀਤਮ ਲਈ। ਅੱਜ ਤਾਂ ਪ੍ਰਸ਼ਾਦਾ ਵੀ ਨਹੀਂ ਜੁੜਿਆ ਤੇ ਪੇਟ ਆਪਣੀ ਸ਼ਿਕਾਇਤ ਕਰ ਰਿਹਾ ਸੀ। ਟੋਕਰੀ ਵਿੱਚ ਹੱਥ ਮਾਰਿਆ, ਛੋਲੇ ਵੀ ਖਤਮ ਪਏ ਸਨ। ਕੇਵਲ ਮੁੱਠੀ ਕੁ ਨਿਕਲੇ ਹਨ। ਕੀ ਪਤਾ ਮਨ ਵਿੱਚ ਕੀ ਵਲਵਲਾ ਤੇ ਖਿਆਲ ਆਇਆ। ਬੜੀ ਤੀਬਰ ਆਵਾਜ਼ ਵਿੱਚ ਸਤਿਨਾਮ ਸ੍ਰੀ waheguru ਦਾ ਉਚਾਰਨ ਹੋਇਆ ਤੇ ਬਦਾਮਾਂ ਦੀ ਮੁੱਠੀ ਫਿਰ ਟੋਕਰੀ ਵਿੱਚ ਰੱਖ ਦਿੱਤੀ ਤੇ ਨਿੱਤ ਦੀ ਕਾਰ ਸੇਵਾ ਨੂੰ ਮੁੱਖ ਰੱਖ ਦੋ ਵੱਡੀਆਂ ਗਾਗਰਾਂ ਇੱਕ ਇਸ ਮੋਢੇ ਤੇ ਇੱਕ ਉਸ ਤੇ ਟਿਕਾ ਘੁੱਪ ਹਨੇਰੇ ਵਿੱਚ ਹੀ ਨਿਧੜਕ ਹੋ ਬਾਉਲੀ ਸਾਹਿਬ ਨੂੰ ਤੁਰ ਪਏ। ਸਾਰੀ ਸ੍ਰਿਸ਼ਟੀ ਵਿੱਚ ਚੁੱਪ ਹੈ। ਰਾਤ ਰਾਣੀ ਵੀ ਆਪਣੇ ਹੁਕਮ ਦੀ ਅਦੂਲੀ ਨਹੀਂ ਸੀ ਸਹਾਰਦੀ ਤੇ ਮਾੜੀ ਜਿਹੀ ਆਵਾਜ਼ ਵੀ ਕੋਹਾਂ ਤੱਕ ਸੁਣਦੀ ਸੀ। ਇੱਥੋਂ ਤੱਕ ਕਿ ਬਨਸਪਤੀ ਵੀ ਚੁੱਪ ਸੀ ਤੇ ਆਪਣੇ ਪਰਿਵਾਰ ਪੱਤਿਆਂ ਨੂੰ ਸੁਆ ਕੇ ਰੱਖਿਆ ਹੋਇਆ ਸੀ। ਬਾਬਾ ਜੀ ਗੁਰੂ ਕੇ ਬਾਉੜੇ ਵਿੱਚ ਉਤਰੇ, ਨਿਧੜਕ ਹੋ ਵੱਡੇ ਵੱਡੇ ਪੌੜ ਉਤਰਨ ਲੱਗੇ। ਮੁਖੋਂ ਨਿੱਕੀ ਨਿੱਕੀ ਟੁਨਕਾਰ ਜਿਹੀ ਆਉਂਦੀ ਹੈ। ਜਲ ਵਿੱਚ ਗਾਗਰਾਂ ਪਾਈਆਂ ਤੇ ਭਰ ਕੇ ਚੁੱਕ ਲਈਆਂ। ਫਿਰ ਦੱਬੇ ਪੈਰਾਂ ਨਾਲ ਉਸੇ ਤਰ੍ਹਾਂ ਵਾਪਸ ਚੜ੍ਹਨ ਲੱਗੇ। ਸਾਰੀ ਰਾਤ ਇਹੋ ਸੇਵਾ ਰਹੀ। ਪਰ ਧੰਨ ਸੀ ਉਹ ਆਤਮਾ ਜਿਹੜੀ ਸਾਈਂ ਦੇ ਹੁਕਮ ਵਿੱਚ ਬੱਧੀ ਹੋਈ ਅਟਲ ਆਪਣਾ ਫਰਜ਼ ਨਿਭਾ ਰਹੀ ਸੀ। ਤੇ ਨਾਲ ਹੀ ਇਹ ਮਿੱਠੀ ਮਿੱਠੀ ਸੁਰ ਵਿੱਚ ਪੜ੍ਹਦਿਆਂ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪਹਿ ਆਪ ਵਿਚਾਈ। ਕਿਸੇ ਅਨੋਖੀ ਰੰਗਣ ਵਿੱਚ ਮਸਤ ਸਰੀਰ ਤੋਂ ਬੇਪਰਵਾਹ ਬੇਖਬਰ ਹੋ ਗਈ। ਮਸਤੀ ਵਿੱਚ ਪੌੜਾਂ ਦੀ ਸੂਝ ਨਾ ਰਹੀ। ਧਾੜ ਕਰਦੀ ਜ਼ੋਰ ਦੀ ਆਵਾਜ਼ ਆਈ। ਮੂੰਹੋਂ ਨਿਕਲਿਆ, waheguru waheguru. ਗੋਡਿਆਂ ਤੇ ਚੋਖੀ ਸੱਟ ਲੱਗ ਗਈ। ਪਾਣੀ ਦੀਆਂ ਗਾਗਰਾਂ ਨਹੀਂ ਡਿੱਗਣ ਦਿੱਤੀਆਂ ਤੇ ਉਹਨਾਂ ਹੀ ਕਦਮਾਂ ਤੇ ਉੱਠ ਕੇ ਫਿਰ ਚੜ੍ਹਨਾ ਸ਼ੁਰੂ ਕਰ ਦਿੱਤਾ। ਬਾਕੀ ਸਾਖੀ ਅਗਲੇ ਭਾਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।